ਸੀਜ਼ਨ ਆ ਸ਼ੁਰੂ ਹੋ ਚੁੱਕਿਆ ਤਾਂ ਵੱਡੇ ਪੱਧਰ ਤੇ ਰੈਸਟੋਰੈਂਟਾਂ ਦੇ ਵਿੱਚ ਮਠਾਈਆਂ ਦੀਆਂ ਦੁਕਾਨਾਂ ਦੇ ਉੱਤੇ ਮਠਾਈਆਂ ਬਣਨੀਆਂ ਸ਼ੁਰੂ ਹੋ ਗਈਆਂ ਨੇ ਜਿੱਦੇ ਚਾਲਦੇ ਹੁਣ ਸਿਹਤ ਵਿਭਾਗ ਦੀਆਂ ਟੀਮਾਂ ਵੀ ਸਤਰਕ ਹੋ ਗਈਆਂ ਨੇ ਅਤੇ ਉਹਨਾਂ ਦੇ ਵੱਲੋਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਤਿਹਾਰਾਂ ਦੇ ਮੱਦੇਨਜ਼ਰ ਹੁਸ਼ਿਆਰਪੁਰ ਤੋਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਕਿ ਟੀਮ ਦੇ ਵੱਲੋਂ ਜਿਹੜੇ ਕਿ ਦੁਕਾਨਾਂ ਦੇ ਉੱਤੇ ਜਾ ਕੇ ਮਠਾਈਆਂ ਦੀ ਚੈਕਿੰਗ ਕੀਤੀ ਗਈ ਹੈ ਤੇ ਜਿਹੜੇ ਐਕਸਪਾਇਰ ਹੋ ਚੁੱਕੀਆਂ ਨੇ ਮਠਾਈਆਂ ਉਹਨਾਂ ਨੂੰ ਨਸ਼ਟ ਕਰਵਾਇਆ ਗਿਆ ਤੇ ਨਾਲ ਨੋਟਿਸ ਜਾਰੀ ਕੀਤਾ ਗਿਆ ਤਾਂ ਕਿ ਸਾਫ ਸਵੱਾਈ ਦਾ ਧਿਆਨ ਰੱਖਿਆ ਜਾਵੇ ਅਤੇ ਸ਼ੁੱਧ ਚੀਜ਼ ਜਿਹੜੀ ਕਿ ਲੋਕਾਂ ਨੂੰ ਦਿੱਤੀ ਜਾਵੇ ਕਿਉਂਕਿ ਹਮੇਸ਼ਾ ਹੀ ਮਿਲਾਪਟ ਖੋਰੀ ਦੀਆਂ ਖਬਰਾਂ ਆਉਂਦੀਆਂ ਰਹਿੰਦੀਆਂ ਜਿੱਦੇ ਚੱਲਦੇ ਹੋਣਾ ਜਿਹੜੇ ਕਿ ਟੀਮਾਂ ਲਗਾਤਾਰ ਸਰਗਰਮ ਨੇ ਆਉ ਦੇਖਦੇ ਆ। ਸ੍ਰੀ ਗਾਲ ਜੀ ਜਿੱਦਾਂ ਤਿਵਾਰੀ ਸੀਜ਼ਨ ਚੱਲ ਰਿਹਾ ਹੈ ਅਸੀਂ ਮਠਾਈਆਂ ਦੀਆਂ ਜਿੱਥੇ ਮੈਨੂਫੈਕਚਰਿੰਗ ਹੋ ਰਹੀਆਂ ਜਾਂ ਕੋਈ ਵੀ ਐਡਾ ਆਈਟਮ ਜਿੱਥੇ ਬਣ ਰਹੀਆਂ ਆ ਉਥੇ ਅਸੀਂ ਫ੍ਰੀਕੁਐਂਟਲੀ ਵਿਜ਼ਿਟ ਕਰ ਰਹੇ ਆਂ ਔਰ ਔਰੇ ਦੌਰਾਨ ਹੀ ਅਸੀਂ ਅੱਜ ਮੁਕੇਰੀਆਂ ਦਾ ਵੀ ਟੂਰ ਲਾਇਆ ਇਥੇ ਜਿਹੜੀ ਇੱਥੇ ਇੱਕ ਵੱਡੀ ਜੀ ਮੈਨੂਫੈਕਚਰਿੰਗ ਸਾਈਟ ਹੈਗੀ ਆ ਰਸਗੁੱਲੇ, ਗੁਲਾਬ ਜਾਮਨ ਔਰ ਜਿੰਨੀਆਂ ਵੀ ਬਾਕੀ ਤਰ੍ਹਾਂ ਦੀਆਂ ਮਿਠਾਈਆਂ ਬੰਦੀਆਂ ਇੱਥੇ ਪੇਠਾ ਵਗੈਰਾ ਵੀ ਬੰਦਾ ਆ ਉਹਨੂੰ ਅਸੀਂ ਚੈਕਿੰਗ ਕਰਨ ਲਈ ਆਏ ਆ ਇਹਨਾਂ ਦੇ ਇੱਥੇ ਥੋੜੀਆਂ ਬਹੁਤੀਆਂ ਸਾਲੋਂ ਵੀ ਕਮੀਆਂ ਪੇਸ਼ੀਆਂ ਪਾਈਆਂ ਗਈਆਂ ਇਹਨਾਂ ਨੂੰ ਪਹਿਲੇ ਵੀ ਅਸੀਂ ਦੱਸਾਈ ਸੁਧਾਰ ਕਰਨ ਲਈ ਉਹ ਕਮੀਆਂ ਪੇਸ਼ੇ ਆ ਕਰ ਸਕਦੇ ਆ ਸੁਧਾਰ ਕੋਈ ਔਰ ਚ ਵੱਡੀ ਗੱਲ ਨਹੀਂ ਆ ਔਰ ਇਹਨਾਂ ਨੂੰ ਇਹ ਸਮਝਾਣਾ ਜਾਨੇ ਆ ਕਿ ਇਹ ਕਮੀਆਂ ਪੇਸ਼ੀਆਂ ਜਲਦੀ ਤੋਂ ਜਲਦੀ ਵਿਦਨ 10 ਡੇਜ਼ ਹੈ ਪੂਰੀਆਂ ਕਰਨ ਅਟ ਲੀਸਟ 1 ਵੀਕ ਚ ਕਿਉਂਕਿ ਇਹ ਤਿਆਰੀ ਸੀਜ਼ਨ ਚ ਅਸੀਂ ਨਹੀਂ ਚਾਹਦੇ ਕਿ ਜੋ ਲੋਕਾਂ ਦੀ ਸਿਹਤ ਦੇ ਨਾਲ ਕੋਈ ਖਲਵਾੜ ਹੋਵੇ ਸੋ ਇਹਨਾਂ ਨੂੰ ਖਾਸ ਧਿਆਨ ਨਹੀਂ ਹੈਗੀ ਹੈ ਔਰ ਅਸੀਂ ਇੰਪਰੂਵਮੈਂਟ ਨੋਟਿਸ ਵੀ ਦੇ ਕੇ ਜਾ ਰਹੇ ਹਾਂ ਕਿ ਇਹ ਚੀਜ਼ਾਂ ਜੜੀਆਂ ਆ ਨਹੀਂ ਹੋਣੀਆਂ ਚਾਹੀਦੀਆਂ ਅੱਗੇ ਤੋਂ ਦੂਸਰੀ ਗੱਲ ਇਹ ਕਿ ਇਹਨਾਂ ਕੋ ਮੜਾ ਜਾਂ ਸਮਾਨ ਆਪਾਂ ਨੂੰ ਲੱਭਿਆ ਵੀ ਹੈ ਕਿ ਜਿਹੜਾ ਮਿਆਦ ਪੁੱਗਾ ਹੈਗਾ ਸੀ ਉਹਨੂੰ ਇਮੀਡੀਏਟਲੀ ਅਸੀਂ ਸਟਵਾਇਆ ਵੀ ਹੈ ਔਰ ਮੈਡੀਕਲ ਵੀ ਚੈੱਕ ਕੀਤਾ ਹੈ ਮੈਡੀਕਲ ਇਹਨਾਂ ਚਾਹੇ ਥੋੜੀ ਕਮਜ਼ੋਰੀ ਪੇਸ਼ੀ ਆਈ ਹੈ ਉਹ ਵੀ ਦੁਬਾਰਾ ਇਹਨਾਂ ਨੂੰ ਕਰਵਾਉਣ ਲਈ ਕਹਿ ਦਿੱਤਾ ਗਿਆ ਹੈ। ਬਾਕੀ ਅਸੀਂ ਦੇਖ ਰਹੇ ਹਾਂ ਕਿ ਕਿੱਦਾਂ ਕੰਪਲਾਈ ਕਰਦੇ ਆ। ਇਹ ਸਾਰਿਆਂ ਨੂੰ ਇਨਸਟਰਕਸ਼ਨ ਹੈਗੇ ਆ ਜਾਂ ਚੇਤਾਵਨੀ ਹੈਗੀ ਹੈ ਮੇਰੇ ਵੱਲੋਂ ਸਾਰੇ ਮੈਨੂਫੈਕਚਰਿੰਗ ਵਾਲਿਆਂ ਨੂੰ ਕਿ ਜਿਹੜੇ ਵੀ ਮਠਾਈ ਦਾ ਜਾਂ ਖਾਨ ਪੀਣ ਦਾ ਸਮਾਨ ਕਰਦੇ ਆ ਬਣਾਉਂਦੇ ਆ ਉਹ ਇਦਾਂ ਦੀਆਂ ਗਲਤੀਆਂ ਨਾ ਕਰਨ ਔਰ 에ਰ ਇੰਪਰੂਵਮੈਂਟ ਲਿਆਂ। ਜਾਲੀ ਵਾਲਾ ਦਰਵਾਜ਼ਾ ਪੱਕੇ ਤੌਰ ਤੇ ਹੋਣਾ ਚਾਹੀਦਾ ਤਾਂ ਕਿ ਮੱਖੀਆਂ ਅੰਦਰ ਨਾ ਐਂਟਰ ਕਰ ਸਕਣ। ਜਿਹੜੇ ਪੱਖੇ-ਪੁੱਖੇ ਲੱਗੇ ਹੋਣੇ ਚਾਹੀਦੇ ਆ ਮੁਲਾਜ਼ਮਾਂ ਲਈ ਤਾਂ ਕਿ ਉਹ ਪਸੀਨਾ ਜਿਹੜਾ ਉਹਨਾਂ ਨੂੰ ਆ ਰਿਹਾ ਉਹ ਪਸੀਨਾ ਵਿੱਚ ਖਾਨ ਵਾਲੀ ਚੀਜ਼ ਚ ਨਾ ਪਵੇ ਠੀਕ ਹੈ ਉਹਨਾਂ ਨੂੰ ਟੋਪੀਆਂ ਪਾਣੀਆਂ ਚਾਹੀਦੀਆਂ ਉਹਨਾਂ ਨੂੰ ਗਲਵਜ਼ ਔਰ ਮਾਸਕ ਪਾਣੇ ਚਾਹੀਦੇ ਕੋਈ ਵੀ ਮੁਲਾਜ਼ਮ ਜਿਹੜਾ ਬੂਡ ਦਾ ਕੰਮ ਕਰਦਾ ਉਹਨੂੰ ਕੋਈ ਬਿਮਾਰੀ ਨਹੀਂ ਹੋਣੀ ਚਾਹੀਦੀ ਹੈ ਔਰ ਇਹ ਪਰਸਨਲ ਹਾਈਜਨ ਚੰਗੀ ਹੋਣੀ ਚਾਹੀਦੀ ਹੈ ਔਰ ਇਵਨ ਜਿੱਥੇ ਬੰਦ ਰਹੀ ਹੈ ਉੱਥੇ ਜ਼ਰੂਰ ਹਾਈਜਨ ਦਾ ਖਿਆਲ ਰੱਖਣਾ ਚਾਹੀਦਾ ਫਰਚਨਟ ਉੱਟਾ ਹੋਣਾ ਚਾਹੀਦਾ ਕੰਨਾਂ ਜਿਹੜੀਆਂ ਪ੍ਰੋਪਰ ਪਲਸਟਰ ਹੋਣੀਆਂ ਚਾਹੀਦੀਆਂ ਜਾਂ ਟਾਇਲਾ ਲੱਗੇ ਹੋਣੀਆਂ ਚਾਹੀਦੀਆਂ ਇਹ ਚੀਜ਼ਾਂ ਇhtiyat ਵੱਜੋਂ ਕਰਨਗੇ ਫੇਰੀ ਅਸੀਂ ਲੋਕਾਂ ਨੂੰ ਕਹਿ ਸਕਦੇ ਆ ਕਿ ਤੁਸੀਂ ਖਾਣ ਪੀਣ ਦਾ ਸਮਾਨ ਖਾ ਸਕਦੇ ਹੋ ਔਰ ਮੈਂ ਇਹਨਾਂ ਨੂੰ ਖਾਸ ਕਰਕੇ ਸਾਰੇ ਐਫ ਡੀਓਜ਼ ਨੂੰ ਕਹਿਣਾ ਚਾਹੁੰਗਾ ਕਿਰੇਵਲ ਖਾਸ ख्याल ਦਿੱਤਾ ਜਾਵੇ ਪਰਸਨਲ ਹਾਈਜਨ ਔਰ ਜਿੰਨੀ ਵੀ ਜਗ੍ਹਾ ਗਈ ਹੈ ਉਥੋਂ ਦੀ ਹਾਈਜਨ ਜ਼ਰੂਰ ਮੇਨਟੇਨ ਕੀਤੀ ਜਾਵੇ ਪਿਛਲੇ ਦਿਨੀ ਇੱਕ ਚੈਕਿੰਗ ਹੋਈ ਸੀ ਕਿ ਕਿ ਇਰੀਆ ਤੋਂ ਬਾਹਰ ਦੀ ਉਹਦਾ ਕੀ ਹੋ ਡਿਫਰੈਂਟ ਹੈ ਕੋਈ ਉਹਨਾਂ ਦੇ ਕੋਈ ਅਸੀਂ ਪਿਛਲੇ ਵਾਰ ਇੱਕ ਚੈਕਿੰਗ ਕੀਤੀ ਸੀ ਔਰ ਇਹ ਚ ਹੁਣ ਇਹਨਾਂ ਨੇ ਅਸੀਂ ਦੇਖਿਆ ਕਿ ਉਹਨਾਂ ਨੇ ਟਾਇਲਟ ਦਾ ਅਸੀਂ ਕਿਹਾ ਸੀ ਉਹਨਾਂ ਨੂੰ ਕਿ ਦਰਵਾਜਾ ਅੰਦਰ ਨਹੀਂ ਹੋਣਾ ਚਾਹੀਦਾ ਟਾਇਲਟ ਦਾ ਵੀ ਦਰਵਾਜਾ ਉਹਨਾਂ ਨੇ ਬਾਹਰ ਕਢਾ ਦਿੱਤਾ ਆ ਔਰ ਦੀਵਾਰਾਂ ਜਿਹੜੀਆਂ ਆ ਉਹ ਵਾਈਟ واਸ਼ ਪ੍ਰੋਪਰ ਹੋਣੀ ਚਾਹੀਦੀ ਹੈ ਉਹ ਵੀ ਉਹਨਾਂ ਨੇ ਵਾਈਟ واਸ਼ ਵਗੈਰਾ ਕਰਾਤੀ ਹੈ ਖਾਸ ਕਰ ਮੈਂ ਵੀ ਦੇਖਿਆ ਕਿ ਉੱਤੇ ਜਾ ਕੇ ਉਹਨਾਂ ਨੇ ਟੋਪੀਆਂ ਜ਼ਰੂਰ ਪਾ ਲੀਆਂ ਆਈਆਂ ਆ ਪਰ ਫਿਰ ਵੀ ਮੈਂ ਕਹਾਂਦਾ ਜਾਊਂਗਾ ਟੋਪੀਆਂ ਤੋਂ ਇਲਾਵਾ ਵੀ ਉਹ ਜਿਹੜੇ ਵਰਕਰ ਆ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਵੇ ਕਿ ਹਾਂ ਵੀ ਆਪਣੇ ਨੋ ਕੱਟ ਕੇ ਰੱਖਣ ਪਖਾਨੇ ਤੋਂ ਬਾਅਦ یا کسی بھی چیز نو ہاتھ لانے ਤੋਂ ਬਾਅਦ ਜਦੋਂ ਖਾਣ ਵਾਲਾ ਸਮਾਨ ਬਣਾਉਣ ਲੱਗਣ ਤੇ ਹੱਥ ਧੋ ਕੇ ਹੀ ਕੰਮ ਕਰਿਆ ਕਰਨ। ਇਹ ਤੋਂ ਇਲਾਵਾ ਮੰਨ ਲਓ ਕਿ ਕਿਸੇ ਨੂੰ ਕੋਈ ਬਿਮਾਰੀ ਹੈ, ਖਾਂਸੀ ਵਲਗਮ ਦੀ, ਜ਼ੁਕਾਮ ਦੀ, ਉਸ ਬੰਦੇ ਨੇ ਛੁੱਟੀ ਲੈ ਕੇ ਓਨੇ ਦਿਨ ਨਹੀਂ ਆਣਾ ਚਾਹੀਦਾ। ਆਪਣੇ لالچ ਲਈ اگر ਤੁਸੀਂ ਆਓਗੇ ਤੇ ਨੁਕਸਾਨ ਸਾਡੇ ਲੋਕਾਂ ਨੂੰ ਹੈ ਕਿ ਜਿਨ੍ਹਾਂ ਦੇ اگر ਉਹ ਗਲਤ ਮਾਲ ਖਾਂਗੇ, ਗੰਦਾ ਮਾਲ ਖਾਂਗੇ ਤਾਂ ਉਹਨਾਂ ਨੂੰ ਵੀ ਬਿਮਾਰੀ ਹੋ ਸਕਦੀ ਆ। ਸੋ ਮੇਰਾ ਇਹਨਾਂ ਨੂੰ ਜ਼ਰੂਰ ਕਹਿਣਾ ਚਾਹੂਗਾ ਕਿ ਆਪਣਾ ਪਰਸਨਲ ਹਾਈਜੀਨ ਅਗੇਨ ਮੇਨਟੇਨ ਰੱਖੋ। प्यार હવે દેખા કે ਅੰਗਰੇਜ਼ ਕੋਈ ਮੈਸੇਜ ਜੇ ਨਾਲ ਚਾਹੁੰਦੇ ਆ ਆਮ ਪਬਲਿਕ ਦੇ ਬੱਤੀ ਦੁਕਾਨਦਾਰ ਮੈਂ ਆਮ ਪਬਲਿਕ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਜ਼ਰੂਰ ਸਰਕਾਰ ਦੀ ਹਦਾਇਤਾਂ ਮੁਤਾਬਕ ਛਾਪੇ ਮਾਰੀ ਕਰ ਰਹੇ ਆ ਹਰ ਜਗ੍ਹਾ ਤੇ ਜਾ ਰਹੇ ਆ ਚਾਹੇ ਉਹ ਮਠਾਈ ਦੀ ਦੁਕਾਨ ਚਾਹੇ ਵਿਕਰੀ ਦੇ ਆਈਟਮਸ ਜਾਂ ਪੇਠਾ ਵਗੈਰਾ ਬੰਦਾ ਹੋਵੇ ਲੇਕਿਨ ਸਾਡਾ ਕੀਤਾ ਉਹਨਾਂ ਸੈਕਸਫੁਲ ਨਹੀਂ ਹੋ ਸਕਦਾ ਜਿੰਨਾ ਜੇਕਰ ਲੋਕ ਖੁਦ ਜਾਣਕਾਰ ਨਾ ਹੋਣਗੇ ਲੋਕਾਂ ਨੂੰ ਚਾਹੀਦਾ ਹੈ ਕਿ ਜਿੱਥੋਂ ਮਠਾਈ ਲੈਣੇ ਹੋਣ ਖੁਦ ਆ ਕੇ ਦੇਖਣ ਜਿ ਆਵਿਓ ਤੇ ਮੱਕੀਆਂ ਤੇ ਨਹੀਂ ਬੈਠੀਆਂ ਉਹ ਕਿਤੇ ਜਿਹੜਾ ਉਹਨਾਂ ਦਾ ਸਪਲਾਈ ਕਰ ਰਿਹਾ ਹੈ ਉਹ ਬੰਦਾ ਠੀਕ ਹੈ ਗਿਆ ਟੇਸਟ ਠੀਕ ਹੈ ਗਿਆ ਫਿਰ ਜਿੱਦਾਂ ਉਹਨੇ ਮੰਨ ਲਓ ਕਿ ਕੋਈ ਤੁਸੀਂ ਬੇਕਰੀ ਆਈਟਮਸ ਹੈ ਉਰੇ ਉੱਤੇ ਹਮੇਸ਼ਾ ਲਿਖੀ ਹੁੰਦੀ ਹੈ ਡੇਟ ਆਫ ਐਕਸਪਾਇਰੀ ਉਹਨੂੰ ਜ਼ਰੂਰ ਚੈੱਕ ਕਰਨਾ ਕਈ ਵਾਰ ਮੈਂ ਇਹ ਵੀ ਦੇਖਿਆ ਹੈ ਕਿ ਪ੍ਰੋਡਕਟ ਕੋਈ ਵੀ ਹੋਵੇ ਚੈੱਕ ਰੈਨਾਂ ਸ਼ਾਪ ਵਾਲਾ ਵੀ ਹੋਵੇ ਉਰੇ ਤੇ ਨਾਮ ਕੁਝ ਹੋਰ ਹੁੰਦਾ ਹੈ ਤੇ ਲੇਬਲ ਕੁਝ ਹੋਰ ਕਰ ਦਿੱਤੇ ਹਨ ਉਹਨੂੰ ਜਾਗਰੂਕ ਜਿਹੜਾ ਜਨਤਾ ਹੈਗੀ ਆ ਉਹਨੂੰ ਜ਼ਰੂਰ ਸਪੈਸੀਫਾਈ ਉਹਨੂੰ ਕਰ ਲੈਣਾ ਚਾਹੀਦਾ ਕਿ ਹਾਂ ਵੀ ਜੋ ਅਸੀਂ ਚੀਜ਼ ਖਰੀਦ ਰਹੇ ਆ ਉਹ ਉਸੇ ਮੁੱਲ ਦੀ ਵੀ ਹੈਗੀ ਆ ਜਾਂ ਉਸ ਕੁਆਲਿਟੀ ਦੀ ਹੈਗੀ ਆ ਕਿ ਨਹੀਂ ਸੋ ਸਾਡਾ ਜਿੰਨਾ ਕੰਮ ਹੈ ਉਹ ਤੋਂ ਡਬਲ ਕੰਮ ਜੇ ਤੁਸੀਂ ਕਰੋਗੇ ਤੇ ਫੇਰ ਹੀ ਤੁਹਾਨੂੰ ਫਾਇਦਾ ਹੈਗਾ ਸੋ ਜਨਤਾ ਨੂੰ ਮੈਂ ਇਹ ਹੀ ਜਾਗਰੂਕ ਕਰਨਾ ਚਾਹੂੰਗਾ ਕਿ ਤੁਸੀਂ ਆਪਣਾ ਖੁਦ ਖਿਆਲ ਰੱਖੋ ਅਸੀਂ ਤੇ ਤੁਹਾਡੀ ਜਰੂਰ ਮਦਦ ਲਈ ਤਿਆਰ ਹੈਗੇ ਆ ਤੁਸੀਂ ਇਹਨਾਂ ਚੀਜ਼ਾਂ ਵੱਲ ਜਰੂਰ ਧਿਆਨ ਦਿਓ ਧੰਨਵਾਦ ਸਰ ਡਾਕਟਰ ਸਾਹਿਬ ਆਏ ਡਾਕਟਰ ਸਾਹਿਬ ਦਾ ਵੈਲਕਮ ਹੈ ਜੀ ਡਾਕਟਰ ਸੋਢੀ ਸਾਹਿਬ ਆਏ ਆ ਡਾਕਟਰ ਭਾਟੀਆ ਜੀ ਆਏ ਆ ਸਾਡੇ ਕੋਲ ਸਾਡੀ ਫੈਕਟਰੀ ਦੀ ਇਨਸਪੈਕਸ਼ਨ ਕਰਨ ਵਾਸਤੇ ਆਏ ਆ। ਸਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਪਿਛਲੇ ਸਾਲ ਨਵੰਬਰ ਮਹੀਨੇ ਵੀ ਮੇਰਾ ਇੱਦਾਂ ਇਨਸਪੈਕਸ਼ਨ ਹੋਈ ਸੀਗੀ ਤੇ ਮੈਨੂੰ ਡਾਕਟਰ ਸਾਹਿਬ ਨੇ 3-4 ਕਮੀਆਂ ਦੱਸੀਆਂ ਸੀਗੀਆਂ ਮੇਰੇ ਫੈਕਟਰੀ ਦੇ ਵਿੱਚ। ਉਹ ਸਰ ਮੈਂ ਸਾਰੀਆਂ ਆਪਣੇ ਵੱਲੋਂ ਆਪਣੇ ਵੱਲ ਕਵਰ ਕੀਤੀਆਂ ਜਿੰਨੀਆਂ ਮੇਰੇ ਕੋਲ ਸਕੇ। ਵਾਈਟਵਾਸ਼ ਦਾ ਕੰਮ ਸੀ ਸਰ ਮੈਂ ਵਾਈਟਵਾਸ਼ ਵੀ ਕੀਤੀ ਹੈ। ਟਾਇਲਟ ਅੰਦਰ ਸੀਗੀ ਫੈਕਟਰੀ ਦੇ ਉਹ ਵੀ ਸਰ ਮੈਂ ਪਾਰਕਟਾਈ ਹੈ ਇੱਕ ਵਾਸ਼ਪੇਸ਼ਨ ਦਾ ਇੰਤਜ਼ਾਮ ਕੀਤਾ ਸਰ ਮੈਂ। ਬਾਕੀ ਬੰਦਿਆਂ ਦੀ ਮੈਡੀਕਲ ਨਹੀਂ ਸੀ ਹੋਏ ਤੇ ਉਹ ਮੈਡੀਕਲ ਵੀ ਸਰ ਮੈਂ ਕਰਵਾਏ ਆਗੇ। ਤੇ ਬਾਕੀ ਡਾਕਟਰ ਸਾਹਿਬ ਹੁਣ ਆਏ ਆ ਤੇ ਉਹਨਾਂ ਦਾ ਵੀ ਸਰਮਾ ਨੂੰ ਖਾਸਤਿਆਂ ਰੱਖਾਂਗਾ ਬਾਕੀ ਹੋਰ ਵੀ ਅੱਗੇ ਸਾਹਮਣੇ ਬੋਲੇ ਆ ਕਿ ਫਰਸ਼ ਇੱਕ ਦੋ ਜਗ੍ਹਾ ਤਾਂ ਟੁੱਟੇ ਦਾ ਸਰ ਉਹ ਵੀ ਮੈਂ ਉਹਦੇ ਮਾਰਬਲਾਈਜ਼ ਕਰਾਉਂਗਾ ਸਰ ਉਹਨੂੰ ਸਾਰੇ ਨੂੰ ਠੀਕ ਹੈ ਕਿ ਤਿਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਜਿਹਦੇ ਚੱਲਦੇ ਹੁਣ ਤਿਹਾਰਾਂ ਕਰਕੇ ਸਭ ਤੋਂ ਵੱਧ ਮਿਠਾਈ ਵਿਕਦੀ ਆ ਪਰ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਘਰ ਦੇ ਵਿੱਚ ਤਿਆਰ ਕੀਤੀਆਂ ਚੀਜ਼ਾਂ ਦਾ ਹੀ ਸੇਵਨ ਕਰੋ ਕਿਉਂਕਿ ਬਾਹਰल्या ਮਿਲਾਵਟ ਖੋਰੀ ਚੀਜ਼ਾਂ ਕਿਉਂਕਿ ਸਫਾਈ ਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ ਜਿਹਦੇ ਚੱਲਦੇ ਇਹ ਬਿਮਾਰੀਆਂ ਨੂੰ ਦਸਤਕ ਦਿੰਦੇ ਨੇ ਬਿਊਰੋ ਰਿਪੋਰਟ ਹਰਪ ਪੰਜਾਬ ਟੀਵੀ